ਗੋਬਿੰਦ ਪਾਤਸ਼ਾਹ ਜੀ, ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਦਿਹਾੜਾ। ਬੜੇ ਪਿਆਰ ਔਰ ਸਤਿਗੁਰ ਦੀ ਮਿਹਰਮਤ ਦੇ ਨਾਲ ਸਤਿਗੁਰਾਂ ਦੀ ਪਾਵਨ ਬਾਣੀ ਦੇ ਕੀਰਤਨ ਗੁਰੂ ਘਰ ਦੇ ਹਜ਼ੂਰੀ ਰਾਗੀ ਤਿੰਨਾਂ ਪਾਸੋਂ ਆਪ ਜੀ ਸਰਵਣ ਕਰ ਰਹੇ ਸੋ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੈ ਭਾਵੈ। ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਰਬੰਸ ਦਾਨੀ, ਸਤਿਗੁਰਾਂ ਨੇ ਕਿਰਪਾ ਕੀਤੀ ਅੱਜ ਦੇ ਦਿਨ 1699 ਦੀ ਵਿਸਾਖੀ ਨੂੰ, 30 ਮਾਰਚ 1699, ਸਤਿਗੁਰਾਂ ਨੇ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਕੇਸਗੜ੍ਹ ਸਾਹਿਬ ਦੇ ਪਾਵਨ ਅਸਥਾਨ ਤੇ ਸਮੁੱਚੇ ਖਾਲਸੇ ਪੰਥ ਨੂੰ ਇਕੱਤਰ ਕੀਤਾ ਹੈ। ਔਰ ਉਸ ਦੌਰਾਨ ਜੋ ਕੁਝ ਉਸ ਅਸਥਾਨ ਤੇ ਵਾਪਰਦਾ ਹੈ, ਉਹ ਸਾਰਾ ਬਿਰਤਾਂਤ ਆਪਾਂ ਸਭ ਭਲੀ ਭਾਂਤ ਜਾਣੂ ਹਾਂ। ਪਰ ਅੱਜ ਇਸ ਦਿਨ ਨੂੰ ਮੁਖਾਤਬ ਹੋ ਕੇ ਜੋ ਅੰਮ੍ਰਿਤ ਬਚਨ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ, ਆਓ ਉਸ ਦਾ ਮੂਲ ਵਿਸ਼ਾ ਜਿਹੜਾ ਹੈ ਉਹ ਆਪਾਂ ਰੱਖਣਾ ਹੈ ਅੰਮ੍ਰਿਤ। ਆਓ ਜੋ ਸਮਾਂ ਸਤਿਗੁਰ ਨੇ ਬਖਸ਼ਿਸ਼ ਕੀਤਾ ਹੈ, ਤਕਰੀਬਨ 25 ਕੁ ਮਿੰਟ ਦਾ ਸਮਾਂ ਬਚਦਾ ਹੈ। ਆਪਾਂ ਸਮੇਂ ਦੇ ਦੌਰਾਨ ਸਮੇਂ ਦੇ ਅੰਦਰ ਰਹਿ ਕੇ ਗੁਰੂ ਕੇ ਸ਼ਬਦ ਨੂੰ ਵਿਚਾਰਨ ਦਾ ਯਤਨ ਕਰੀਏ, ਇਤਿਹਾਸ ਦੇ ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦਾ ਯਤਨ ਕਰੀਏ। ਹਾਲਾਂਕਿ ਇਹ ਤਕਰੀਬਨ 239 ਸਾਲ ਦਾ ਸਮਾਂ ਬਣਦਾ ਹੈ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕਰਕੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਖਾਲਸੇ ਨੂੰ ਸਾਜਣ ਦਾ। ਔਰ ਇਸ 239 ਸਾਲ ਦੇ ਸਮੇਂ ਦੇ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਇਸ ਸੰਸਾਰ ਜਗਤ ਦੇ ਅੰਦਰ ਜਿਸ ਦਿਨ ਸਮੁੱਚੀ ਮਾਨਵਤਾ ਨੂੰ ਇੱਕ ਰੱਬ ਦਾ ਪੈਗਾਮ ਦੇਣ ਦੇ ਲਈ, ਸਮੁੱਚੀ ਮਾਨਵਤਾ ਦੇ ਅੰਦਰ ਨੂੰ ਫਰੋਲਣ ਦੇ ਲਈ, ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੇ ਭਾਵਪੂਰਤ ਬਚਨਾਂ ਦੇ ਰਾਹੀਂ ਸਾਡੇ ਸਾਹਮਣੇ ਉਹ ਬਚਨ ਰੱਖੇ ਨੇ ਕਿ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਚੜ੍ਹਿਆ ਸੋਧਣ ਧਰਤ ਲੋਕਾਈ। ਇਸ ਲੋਕਾਈ, ਇਸ ਧਰਤੀ ਨੂੰ ਸੋਧਣ ਦੇ ਲਈ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਕਾਰਜ ਆਰੰਭ ਕੀਤਾ ਹੈ। ਤੇ ਇਸ ਕਾਰਜ ਨੂੰ ਆਰੰਭ ਕਰਕੇ ਸਤਿਗੁਰੂ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਅੰਦਰ ਨਾਮ ਦਾ ਸਿੱਕਾ ਵਰਤ ਕੇ ਇਸ ਜਗਤ ਦੇ ਅੰਦਰ ਸੱਚ ਨਾਮ ਦਾ ਮੰਤਰ ਸੁਣਾ ਕੇ ਇੱਕ ਨਿਰਮਲ ਪੰਥ, ਪੰਥ ਦਾ ਮਤਲਬ ਹੁੰਦਾ ਹੈ ਰਾਹ, ਪੰਥ ਦਾ ਮਤਲਬ ਹੈ ਰਸਤਾ। ਜਿਵੇਂ ਅਸੀਂ ਸ਼ਬਦ ਵਰਤਨੇ ਆ ਖਾਲਸਾ ਪੰਥ, ਨਿਰਮਲ ਤੇ ਖਾਲਸ, ਜਦੋਂ ਇਹਨਾਂ ਦੋਨਾਂ ਸ਼ਬਦਾਂ ਨੂੰ ਤੁਸੀਂ ਪੜ੍ਹੋਗੇ, ਇਹਨਾਂ ਦੋਨਾਂ ਸ਼ਬਦਾਂ ਦੇ ਅਰਥ ਕਰੋਗੇ ਤੇ ਤੁਹਾਨੂੰ ਪਤਾ ਲੱਗੇਗਾ ਵੀ ਇਹਨਾਂ ਦੋਨਾਂ ਦੇ ਸ਼ਬਦਾਂ ਦੇ ਵਿੱਚ ਕੋਈ ਅੰਤਰ, ਅਰਥਾਂ ਦੇ ਵਿੱਚ ਕੋਈ ਅੰਤਰ ਨਹੀਂ। ਨਿਰਮਲ ਦਾ ਮਤਲਬ ਹੁੰਦਾ ਹੈ ਪਵਿੱਤਰ, ਜਿਹਦੇ ਅੰਦਰ ਕੋਈ ਮੈਲ ਨਾ ਹੋਵੇ, ਤੇ ਖਾਲਸੇ ਦਾ ਮਤਲਬ ਜਾਂ ਖਾਲਸ ਦਾ ਮਤਲਬ ਹੁੰਦਾ ਹੈ ਉਹ ਜਿਹਦੇ ਅੰਦਰ ਕੋਈ ਮੈਲ ਨਹੀਂ। ਵੈਸੇ ਜਿਹੜਾ ਖਾਲਸਾ ਸ਼ਬਦ ਹੈ ਨਾ, ਇਹ ਆਪਾਂ ਜਦੋਂ ਪੁਰਾਤਨ ਇਤਿਹਾਸ ਨੂੰ ਪੜ੍ਹਦੇ ਹਾਂ, ਉਸ ਦੌਰਾਨ ਖਾਲਸ ਉਸ ਜ਼ਮੀਨ ਨੂੰ ਕਿਹਾ ਜਾਂਦਾ ਸੀ ਜਿਹੜੀ ਸਿੱਧੀ ਰਾਜੇ ਦੇ ਹੱਥ ਵਿੱਚ, ਬਾਦਸ਼ਾਹ ਦੇ ਹੱਥ ਵਿੱਚ ਹੋਵੇ। ਉਹਦੇ ਤੇ ਕੋਈ ਦੂਜਾ ਬੰਦਾ ਆਪਣਾ ਹੱਕ ਹਕੂਕ ਨਹੀਂ ਸੀ ਜਮਾ ਸਕਦਾ। ਉਹਨੂੰ ਕਹਿੰਦੇ ਸਨ ਇਹ ਜ਼ਮੀਨ ਦਾ ਟੁਕੜਾ ਖਾਲਸ ਹੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਿਹੜਾ ਰਸਤਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜਾ ਕਾਰਜ ਆਰੰਭ ਕੀਤਾ ਹੈ, ਤੇ ਜਿਸ ਕਾਰਜ ਨੂੰ ਆਰੰਭ ਕਰਦਿਆਂ ਇੱਕ ਸਵਾਲ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਦੁਨੀਆ ਦੇ ਲੋਕੋ, ਇਸ ਜਗਤ ਦੇ ਅੰਦਰ, ਇਸ ਸੰਸਾਰ ਦੇ ਅੰਦਰ ਸਚਿਆਰ ਕਿਵੇਂ ਹੋਇਆ ਜਾ ਸਕਦਾ ਹੈ?
ਬਾਬੇ ਨਾਨਕ ਦੇ ਬਚਨ ਤੁਸੀਂ ਰੋਜ਼ ਪੜ੍ਹਦੇ ਹੋ ਤੇ ਅੱਜ ਵੀ ਪੜ੍ਹ ਕੇ ਆਏ ਹੋ। ਬਾਬਾ ਜੀ ਕਹਿੰਦੇ ਨੇ, ਕਿਮ ਸਚਿਆਰਾ ਹੋਈਐ, ਕਿਮ ਕੂੜੈ ਤੁੱਟੈ ਪਾਲ। ਤੇ ਫਿਰ ਨਾਲ ਜਵਾਬ ਦੇ ਕੇ ਕਹਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਕਰਤੇ ਦੇ ਹੁਕਮ ਦੇ ਵਿੱਚ ਚੱਲਣਾ। ਤੇ ਸਤਿਗੁਰ ਕਹਿੰਦੇ ਨੇ, ਉਹ ਹੁਕਮ ਤੁਹਾਨੂੰ ਪਛਾਣਨਾ ਪੈਣਾ ਹੈ, ਉਹ ਹੁਕਮ ਕਿਤੇ ਬਾਹਰ ਨਹੀਂ। ਸਾਹਿਬ ਕਹਿੰਦੇ ਨੇ, ਉਹ ਹੁਕਮ ਤੁਹਾਡੇ ਜੀਵਨ ਦੇ ਨਾਲ, ਤੁਹਾਡੇ ਨਾਲ ਨਾਲ ਵਰਤਦਾ ਹੈ। ਜਿਵੇਂ ਜਿਵੇਂ ਆਪਾਂ ਆਪਣਾ ਜੀਵਨ ਜਿਉਂਦੇ ਹਾਂ, ਉਹ ਹੁਕਮ ਸਾਡੇ ਨਾਲ ਵਰਤਦਾ ਹੈ। ਸਾਡੇ ਜੀਵਨ ਦੇ ਵਿੱਚ ਉਸ ਹੁਕਮ ਦੇ ਅੰਦਰ ਹੀ ਕਦੀ ਸੁੱਖ ਆਉਂਦਾ ਹੈ, ਕਦੀ ਦੁੱਖ ਆਉਂਦਾ ਹੈ, ਕਦੀ ਹਰਖ ਆਉਂਦਾ ਹੈ, ਕਦੀ ਸੋਗ ਆਉਂਦਾ ਹੈ, ਕਦੀ ਮਿਲਾਪ ਹੁੰਦਾ ਹੈ, ਕਦੀ ਵਿਛੋੜਾ ਹੁੰਦਾ ਹੈ, ਕਦੀ ਬਹੁਤ ਕੁਝ ਹਾਸਲ ਹੁੰਦਾ ਹੈ, ਕਦੇ ਹੱਥੋਂ ਨਿਕਲ ਜਾਂਦਾ ਹੈ। ਇਹ ਸਭ ਕੁਝ ਜਿਹੜਾ ਹੈ, ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਪਰ ਸਤਿਗੁਰ ਕਹਿੰਦੇ ਨੇ, ਤੁਹਾਨੂੰ ਪਛਾਣਨਾ ਪੈਣਾ ਹੈ, ਤੁਹਾਨੂੰ ਜੁੜਨਾ ਪੈਣਾ ਇਸ ਹੁਕਮ ਦੇ ਨਾਲ। ਫਿਰ ਇਸ ਹੁਕਮ ਨੂੰ ਸਮਝਾਉਣ ਦੇ ਲਈ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ 239 ਸਾਲ ਦਾ ਸਮਾਂ ਲਾਇਆ ਹੈ। ਮਾਫ ਕਰਨਾ, ਇਹ ਕਾਰਜ ਜਿਹੜਾ ਬਾਬੇ ਨਾਨਕ ਨੇ ਆਰੰਭ ਕੀਤਾ ਹੈ, ਜੇ ਚਾਹੁੰਦੇ ਤੇ ਸਤਿਗੁਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪਹਿਲੇ ਜਾਮੇ ਵਿੱਚ ਵੀ ਇਹ ਸਭ ਕੁਝ ਕਰ ਸਕਦੇ ਸਨ। ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੋ ਤਲਵਾਰਾਂ ਆਪਣੇ ਤਨ ਤੇ ਸਜਾਉਂਦੇ ਨੇ। ਇੰਜ ਕਹਿ ਲਓ ਵੀ ਸਿੱਖ ਇਤਿਹਾਸ ਨੂੰ ਜਦੋਂ ਪੜ੍ਹਦੇ ਆ ਤੇ ਗੁਰ ਇਤਿਹਾਸ ਦੇ ਅੰਦਰ ਇਹ ਇੱਕ ਨਵਾਂ ਚੈਪਟਰ ਆਰੰਭ ਹੁੰਦਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਧਾਰਨ ਕਰਨ ਤੋਂ ਬਾਅਦ। ਉਸ ਨਵੇਂ ਅਧਿਆਏ ਦੇ ਅੰਦਰ, ਉਸ ਨਵੇਂ ਚੈਪਟਰ ਦੇ ਅੰਦਰ ਮੇਰੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਹੁਣ ਸਿੱਖਾਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਕੀਮਤੀ ਸ਼ਸਤਰ ਲੈ ਕੇ ਆਵੋ, ਤੁਸੀਂ ਕੀਮਤੀ ਪੁਸ਼ਾਕੇ ਲੈ ਕੇ ਆਵੋ, ਤੁਸੀਂ ਕੀਮਤੀ ਰੁਮਾਲੇ ਲੈ ਕੇ ਆਵੋ, ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਮਾਇਆ ਅਰਪਣ ਕਰੋ। ਨਹੀਂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਨੇ, ਸਿੱਖੋ, ਦੁਮਾਲੇ, ਰੁਮਾਲੇ, ਪੁਸ਼ਾਕਾਂ, ਮਾਇਆ ਸਭ ਕੁਝ ਤੁਸੀਂ ਗੁਰੂ ਚਰਨਾਂ ਵਿੱਚ ਬਹੁਤ ਭੇਟ ਕਰਦੇ ਹੋ, ਪਰ ਹੁਣ ਇਹਨਾਂ ਦੀ ਥਾਂ ਤੇ ਸਭ ਤੋਂ ਜ਼ਰੂਰੀ ਹੈ ਤੁਸੀਂ ਆਪਣੀਆਂ ਜਵਾਨੀਆਂ ਗੁਰੂ ਨੂੰ ਭੇਟ ਕਰੋ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਤੁਸੀਂ ਸ਼ਸਤਰ ਆਪਣੇ ਤਨ ਤੇ ਸਜਾਓ। ਇੱਕ ਨਵਾਂ ਅਧਿਆਇ ਸੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਨਵਾਂ ਚੈਪਟਰ ਸਿੱਖ ਧਰਮ ਦੇ ਅੰਦਰ ਧੰਨ ਗੁਰੂ ਨਾਨਕ ਬਾਬਾ ਜੀ ਤੋਂ ਬਾਅਦ ਛੇਵੇਂ ਜਾਮੇ ਦੇ ਅੰਦਰ ਜੋੜਿਆ। ਇਹ ਕਦੀ ਨਾ ਭੁੱਲੀਏ ਕਿ ਜੋਤ ਉਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਏ। ਇਹ ਸਮੇਂ ਦੀ ਜ਼ਰੂਰਤ ਸੀ ਸਾਧ ਸੰਗਤ ਜੀ। ਇਹ ਕੋਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਨਵੀਂ ਰੀਤ ਨਹੀਂ ਸੀ ਚਲਾਈ, ਇਹ ਅਸਲ ਵਿੱਚ ਸਮੇਂ ਦੀ ਜ਼ਰੂਰਤ ਸੀ।
ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬੈਠ ਕੇ ਸੱਚ ਦਾ ਪਰਚਾ ਦੇਣਾ ਪਿਆ ਹੈ। ਮੇਰੇ ਸਤਿਗੁਰ ਨੂੰ ਗਵਾਹੀ ਦੇਣੀ ਪਈ ਹੈ ਸੱਚ ਦੀ। ਸ਼ਹਾਦਤ ਦਾ ਮਤਲਬ ਹੀ, ਸ਼ਹੀਦ ਸ਼ਬਦ ਦਾ ਅਰਥ ਹੀ ਹੁੰਦਾ ਹੈ ਗਵਾਹੀ ਦੇਣਾ। ਗਵਾਹੀ ਦਿੱਤੀ ਜਾ ਸਕਦੀ ਹੈ। ਝੂਠ ਨੂੰ ਸੱਚ ਦੇ ਵਿੱਚ ਤਬਦੀਲ ਕਰਨ ਦੇ ਲਈ ਲੱਖ ਗਵਾਹੀਆਂ ਦਿੱਤੀਆਂ ਜਾਂਦੀਆਂ ਨੇ, ਪਰ ਸੱਚ ਨੂੰ ਸੱਚ ਕਹਿਣ ਦੇ ਲਈ ਸਿਰਫ ਆਪਣੇ ਤਨ ਦਾ ਠੀਕਰ ਭੰਨ ਕੇ ਹੀ ਉਹਦੀ ਗਵਾਹੀ ਦਿੱਤੀ ਜਾ ਸਕਦੀ ਹੈ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਦਿੱਤੀ। ਖੈਰ, ਮੈਂ ਸ਼ਬਦਾਂ ਵੱਲ ਪਰਤਾਂ ਜਿਹਦੀ ਆਪਾਂ ਵਿਚਾਰ ਕਰਨੀ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ, ਦਸ਼ਮੇਸ਼ ਪਿਤਾ ਨੇ ਕਿਰਪਾ ਕੀਤੀ। ਇਹ ਕੋਈ ਐਸਾ ਸਮਾਂ ਨਹੀਂ ਸੀ ਵੀ ਮੇਰੇ ਸਤਿਗੁਰ ਪਾਤਸ਼ਾਹ ਜੀ ਦੇ ਚਿੱਤ ਵਿੱਚ ਗੱਲ ਆਈ ਤੇ ਮੇਰੇ ਸਤਿਗੁਰ ਨੇ ਕਿਤੇ ਕੁਝ ਸਮੇਂ ਦੇ ਅੰਦਰ ਇਹ ਸਾਰੀ ਵਿਉਂਤ ਬਣਾ ਲਈ ਹੋਵੇ। ਨਹੀਂ, ਮੇਰੇ ਸਤਿਗੁਰ ਨੇ ਕਿਰਪਾ ਕੀਤੀ ਏ। ਬਕਾਇਦਾ ਖਾਲਸੇ ਪੰਥ ਦੀ ਸਿਰਜਣਾ ਦੇ ਲਈ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਲੰਮੀ ਸੋਚ ਜਿਹਨੂੰ ਆਪਣੇ ਅੰਦਰ ਦਾਤਾਰ ਪਿਤਾ ਜੀ ਨੇ ਰੱਖਿਆ, ਉਹਨੂੰ ਸਤਿਗੁਰ ਨੇ 1699 ਦੀ ਵਿਸਾਖੀ ਤੋਂ ਤਕਰੀਬਨ ਸਾਲ ਭਰ ਪਹਿਲਾਂ ਸਤਿਗੁਰ ਨੇ ਹੁਕਮਨਾਮੇ ਭੇਜਣੇ ਸ਼ੁਰੂ ਕਰ ਦਿੱਤੇ ਸਨ। ਜਿਹੜੇ ਮਸੰਦ ਸੀ ਗੁਰੂ ਦੇ, ਜਿਹੜੇ ਸਿੱਖ ਗੁਰੂ ਦੇ ਚਰਨਾਂ ਵਿੱਚ ਆਉਣ ਵਾਲੇ ਸਨ, ਸਤਿਗੁਰ ਪਾਤਸ਼ਾਹ ਜੀ ਨੇ ਦੂਰ ਦੁਰਾਡੇ ਸਿੱਖਾਂ ਨੂੰ ਭੇਜ ਕੇ ਇਹ ਐਲਾਨ ਕੀਤਾ ਸੀ ਕਿ ਆਉਣ ਵਾਲੀ ਵਿਸਾਖੀ ਨੂੰ ਵੱਧ ਤੋਂ ਵੱਧ ਸਿੱਖੋ ਤੁਸੀਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਕੱਠੇ ਹੋਵੋ। ਤੁਸੀਂ ਜੋ ਵੀ ਕਾਰਜ ਕਰਦੇ ਹੋ, ਤੁਸੀਂ ਆਪਣੇ ਕਾਰਜ ਕਰਦਿਆਂ ਹੋਇਆਂ ਸੰਸਾਰ ਦੇ ਅੰਦਰ ਦੇ ਸਾਰੇ ਕਾਰਜਾਂ ਨੂੰ ਸਮੇਟ ਕੇ ਇਸ ਸਮੇਂ ਦੇ ਅੰਦਰ ਇਸ ਦਿਨ ਤੁਸੀਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਣਾ ਕਰੋ। ਮੇਰੇ ਸਤਿਗੁਰ ਪਾਤਸ਼ਾਹ ਜੀ ਦੇ ਹੁਕਮਨਾਮਿਆਂ ਨੂੰ ਪੜ੍ਹ ਕੇ ਸਿੱਖ ਦੂਰ ਦੁਰਾਡੇ ਤੋਂ, ਕੋਈ ਸਿੱਖ ਬਿਦਰ ਦੀ ਧਰਤੀ ਤੋਂ ਆ ਰਿਹਾ ਹੈ, ਕੋਈ ਮਹਾਰਾਸ਼ਟਰ ਦੀ ਧਰਤੀ ਤੋਂ ਆ ਰਿਹਾ ਹੈ, ਕੋਈ ਜਗਨਨਾਥਪੁਰੀ ਤੋਂ ਆ ਰਿਹਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪੈਗਾਮ, ਸਤਿਗੁਰਾਂ ਦੇ ਹੁਕਮਨਾਮਿਆਂ ਨੂੰ ਸੁਣ ਕੇ, ਪੜ੍ਹ ਕੇ ਸਿੱਖ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਕੱਤਰ ਹੋਏ। ਇਤਿਹਾਸ ਲਿਖਦਾ ਹੈ, ਕੇਸਗੜ੍ਹ ਸਾਹਿਬ ਦਾ ਇਹ ਸਥਾਨ ਇੱਕ ਬਹੁਤ ਖੁੱਲ੍ਹਾ ਸਥਾਨ ਸਤਿਗੁਰ ਪਾਤਸ਼ਾਹ ਜੀ ਨੇ ਤਿਆਰ ਕੀਤਾ ਹੈ। ਝਾੜੀਆਂ ਬੂਟਿਆਂ ਨੂੰ ਪੱਟ ਕੇ ਉਸ ਥਾਂ ਤੇ ਸਤਿਗੁਰ ਜੀ ਨੇ ਇੱਕ ਵੱਡਾ ਜਿਹਾ ਤੰਬੂ ਉੱਚੀ ਥਾਂ ਤੇ ਲਾਇਆ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਹੁਣ ਜਿਸ ਵੇਲੇ ਇਹ ਸਭ ਕੁਝ ਆਏ ਹੋਇਆ ਤੇ ਸਿੱਖ ਇਸ ਥਾਂ ਤੇ ਇਕੱਤਰ ਹੋਏ ਨੇ, ਮੇਰੇ ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਅੰਦਰ ਆਪਣੇ ਹੱਥ ਵਿੱਚ ਇੱਕ ਨੰਗੀ ਸ਼ਮਸ਼ੀਰ, ਸ਼ਮਸ਼ੀਰ ਪਹਿਲਾਂ ਵੀ ਸਤਿਗੁਰਾਂ ਦੇ ਹੱਥ ਵਿੱਚ ਹੁੰਦੀ ਹੈ, ਪਰ ਅੱਜ ਜਿਹੜੀ ਸ਼ਮਸ਼ੀਰ ਸਤਿਗੁਰਾਂ ਦੇ ਹੱਥ ਵਿੱਚ ਹੈ, ਉਹ ਮਿਆਨ ਦੇ ਅੰਦਰ ਨਹੀਂ, ਉਹ ਮਿਆਨ ਤੋਂ ਬਾਹਰ ਹੈ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਭਰੀ ਸਭਾ ਦੇ ਅੰਦਰ ਉੱਚੀ ਥਾਂ ਤੇ ਖੜੇ ਹੋ ਕੇ ਕਹਿੰਦੇ ਨੇ, ਹੈ ਕੋਈ ਇਸ ਗੁਰੂ ਕਾ ਬੇਟਾ ਜੋ ਸੀਸ ਕਰੇ ਭੇਟਾ? ਸਾਹਿਬ ਕਹਿੰਦੇ ਨੇ, ਕੋਈ ਹੈ ਗੁਰੂ ਦਾ ਸਿੱਖ, ਮੈਨੂੰ ਇੱਕ ਸੀਸ ਚਾਹੀਦਾ ਹੈ। ਇੱਕ ਸੀਸ ਦੀ ਮੰਗ ਕੀਤੀ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਇੱਥੇ ਇਤਿਹਾਸਕਾਰਾਂ ਨੇ ਆਪੋ ਆਪਣੀਆਂ ਬੜੀ ਤਰ੍ਹਾਂ ਦੀਆਂ ਰਾਵਾਂ ਦਿੱਤੀਆਂ। ਕਿਸੇ ਨੇ ਆਖਿਆ ਸੁਨਸਾਨ ਛਾ ਗਿਆ, ਕਿਸੇ ਨੇ ਆਖਿਆ ਸਿੱਖ ਕਈ ਭੱਜ ਗਏ, ਕਿਸੇ ਨੇ ਆਖਿਆ ਵੀ ਇਹ ਕੀ ਹੋ ਗਿਆ, ਕੋਈ ਮਾਤਾ ਗੁਜਰ ਕੌਰ ਜੀ ਕੋਲੋਂ ਚਲੇ ਗਏ। ਪਰ ਧਿਆਨ ਦਿਆ ਜੇ, ਸਿਰ ਦੇਣਾ ਇਹ ਕੋਈ ਨਵੀਂ ਪਿਰਤ ਨਹੀਂ ਸੀ ਗੁਰੂ ਘਰ ਦੇ ਅੰਦਰ। ਤਾਂ ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹੋ। ਬਾਬੇ ਨਾਨਕ ਨੇ ਪਹਿਲੇ ਜਾਮੇ ਦੇ ਅੰਦਰ ਇੱਕ ਬਚਨ ਕਿਹਾ ਹੈ। ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਉਣ ਵਾਲਾ ਗੁਰਸਿੱਖ, ਪਾਤਸ਼ਾਹ ਜੀ ਕਹਿੰਦੇ ਨੇ ਆਓ, ਪਰ ਇੱਕ ਗੱਲ ਚੇਤੇ ਰੱਖਿਓ, ਜਿੰਨੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸਾਡੇ ਪੈਂਡੇ ਤੇ, ਪੰਥ ਤੇ, ਮਾਰਗ ਤੇ, ਰਸਤੇ ਤੇ ਚੱਲਣਾ ਹੈ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਉਹਦੇ ਲਈ ਇੱਕ ਗੱਲ ਬੜੀ ਯਕੀਨੀ ਉਹਨੂੰ ਮੰਨਣੀ ਪੈਣੀ ਹੈ। ਸਿੱਖ ਕਹਿੰਦੇ ਸਤਿਗੁਰੂ ਜੀ ਉਹ ਕਿਹੜੀ ਗੱਲ? ਪਾਤਸ਼ਾਹ ਜੀ ਕਹਿਣ ਲੱਗੇ ਠੀਕ ਹੈ, ਪਹਿਲਾਂ ਤੁਸੀਂ ਦੁਨਿਆਵੀ ਤੌਰ ਤੇ ਬੜੇ ਗੁਰੂ ਧਾਰਨ ਕੀਤੇ ਹੋਣਗੇ, ਉਸ ਗੁਰੂ ਦੇ ਚਰਨਾਂ ਦੇ ਵਿੱਚ ਤੁਸੀਂ ਸੰਸਾਰ ਦੀਆਂ ਭੇਟਾਵਾਂ ਵੀ ਲੈ ਕੇ ਜਾਂਦੇ ਹੋਵੋਗੇ, ਪਰ ਤੁਹਾਡਾ ਸੰਬੰਧ ਉਸ ਥਾਂ ਤੇ ਸਿਰਫ ਇੰਨਾ ਕੁ ਸੀ ਵੀ ਅਸੀਂ ਗੁਰੂ ਕੋਲ ਗਏ, ਨਮਸਕਾਰ ਕੀਤੀ, ਆਪਣੇ ਦੁੱਖੜੇ ਗੁਰੂ ਦੇ ਚਰਨਾਂ ਵਿੱਚ ਰੱਖੇ ਤੇ ਆਪਣੇ ਘਰ ਗੁਰੂ ਕੀ ਅਸੀਸ ਲੈ ਕੇ ਆ ਗਏ। ਪਰ ਇੱਥੇ ਸਤਿਗੁਰ ਨੇ ਆਖਿਆ ਤੁਹਾਨੂੰ ਇੱਕ ਗੱਲ ਧਿਆਨ ਵਿੱਚ ਰੱਖਣੀ ਪਏਗੀ। ਉਹ ਕਿਹੜੀ ਗੱਲ? ਬਾਬੇ ਨਾਨਕ ਨੇ ਆਖਿਆ ਜੋ ਤੋ ਪ੍ਰੇਮ ਖੇਲਣ ਕਾ ਚਾਉ। ਸਾਹਿਬ ਕਹਿੰਦੇ ਨੇ ਜੇ ਤੁਹਾਡੇ ਅੰਦਰ ਇਹ ਮਾਰਗ ਤੇ ਚੱਲਣ ਦਾ ਚਾਅ ਹੈ, ਧਿਆਨ ਦੇਣਾ ਗੱਲ, ਸ਼ਬਦ ਵਰਤੇ ਪ੍ਰੇਮ, ਪ੍ਰੇਮ ਦਾ ਮਤਲਬ ਹੁੰਦਾ ਹੈ ਪਿਆਰ, ਪਿਆਰ ਦਾ ਮਤਲਬ ਹੈ ਪ੍ਰੀਤ, ਗੁਰੂ ਦੇ ਨਾਲ ਸਾਂਝ। ਜੇ ਗੁਰੂ ਨਾਨਕ ਬਾਬਾ ਜੀ ਕਹਿਣ ਲੱਗੇ ਮੇਰੇ ਨਾਲ ਸਾਂਝ ਪਾਣੀ ਹੈ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਹ ਪੈਂਡਾ ਸਿਰਫ ਭੇਟਾਵਾਂ ਦੇਣ ਲੈਣ ਤੱਕ ਸੀਮਤ ਨਹੀਂ ਹੈਗਾ। ਇਹ ਨਾ ਸੋਚਿਓ ਗੁਰੂ ਕੇ ਸਿੱਖੋ ਵੀ ਗੁਰੂ ਦੇ ਚਰਨਾਂ ਵਿੱਚ ਆਏ, ਅਸੀਂ ਮਾਇਆ ਦੀ ਬਹੁਤ ਵੱਡੀ ਰਕਮ ਗੁਰੂ ਨੂੰ ਭੇਟ ਕੀਤੀ ਤੇ ਸ਼ਾਇਦ ਅਸੀਂ ਗੁਰੂ ਦੇ ਬੜੇ ਨੇੜਲੇ ਸਿੱਖ ਬਣ ਗਏ। ਅਸੀਂ ਗੁਰੂ ਘਰ ਦੇ ਅੰਦਰ ਸੋਨਾ ਭੇਟ ਕੀਤਾ, ਸ਼ਾਇਦ ਗੁਰੂ ਦੀ ਖੁਸ਼ੀ ਸਾਡੇ ਤੇ ਜ਼ਿਆਦਾ ਹੋ ਗਈ। ਅਸੀਂ ਗੁਰੂ ਘਰ ਦੇ ਵਿੱਚ ਲੱਖਾਂ ਦੇ ਚੈੱਕ ਦੇ ਦਿੱਤੇ, ਸ਼ਾਇਦ ਗੁਰੂ ਦੀ ਬਖਸ਼ਿਸ਼ ਸਾਡੇ ਤੇ ਜ਼ਿਆਦਾ ਹੋ ਗਈ। ਨਹੀਂ, ਇੱਥੇ ਖੁਸ਼ੀ ਉਹਦੇ ਤੇ ਹੁੰਦੀ ਏ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਰੱਖਦਾ, ਨਾ ਕਿ ਸੋਨਾ ਚਾਂਦੀ ਧਨ ਮਾਇਆ ਅਰਪਣ ਕਰਕੇ ਆਖੇ ਵੀ ਮੇਰੇ ਤੇ ਗੁਰੂ ਦੀ ਖੁਸ਼ੀ ਜ਼ਿਆਦਾ ਹੋ ਗਈ। ਨਹੀਂ, ਇੱਥੇ ਗੱਲ ਬਿਲਕੁਲ ਉਲਟ ਏ। ਦੁਨਿਆਵੀ ਗੁਰੂ ਦੇ ਅੱਗੇ ਭੇਟਾਵਾਂ ਸੰਸਾਰ ਦੀਆਂ ਰੱਖੋਗੇ, ਉਹ ਬਹੁਤ ਖੁਸ਼ ਹੋ ਕੇ ਤੁਹਾਨੂੰ ਅਸੀਸਾਂ ਦੇਗਾ, ਆਖੇਗਾ ਤੁਹਾਡਾ ਘਰ ਵਧੇ ਫੁੱਲੇ, ਤੁਹਾਡੀਆਂ ਜਾਇਦਾਦਾਂ ਵਧਣ ਫੁੱਲਣ।
ਬਾਬਾ ਨਾਨਕ ਜੀ ਇੱਕੋ ਹੀ ਗੱਲ ਕਹਿੰਦੇ ਨੇ, ਕਹਿੰਦੇ ਨੇ ਆਇਓ ਤੇ ਇੱਕ ਗੱਲ ਚੇਤੇ ਰੱਖਿਓ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਮਾਰਗ ਸ਼ਬਦ ਵਰਤੇ, ਪੰਥ ਸ਼ਬਦ ਤੋਂ ਨਿਕਲਿਆ ਮਾਰਗ। ਸਾਹਿਬ ਕਹਿੰਦੇ ਨੇ ਜੇ ਇਸ ਮਾਰਗ ਤੇ, ਇਸ ਪੰਥ ਤੇ ਕਦਮ ਰੱਖਣਾ ਹੈ ਤੇ ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਹੁਣ ਸਿਰ ਦੇਣ ਦਾ ਮਤਲਬ ਸੀ ਗੁਰੂ ਦੇ ਚਰਨਾਂ ਦੇ ਵਿੱਚ ਆਪਣੇ ਆਪ ਦਾ ਸਮਰਪਣ ਕਰ ਦੇਣਾ। ਮਾਫ ਕਰਨਾ, ਬਾਹਰੀ ਤੌਰ ਤੇ ਸੀਸ ਉਹੀ ਦੇ ਸਕਦਾ ਜਿਹੜਾ ਅੰਤਰੀਵ ਤੌਰ ਤੇ ਗੁਰੂ ਦੇ ਨਾਲ ਜੁੜਿਆ ਹੋਏਗਾ। ਜਿਹੜਾ ਅੰਦਰੋਂ ਗੁਰੂ ਨਾਲ ਨਹੀਂ ਜੁੜਿਆ, ਉਹ ਔਖੇ ਸਮੇਂ ਆਖੇਗਾ ਗੁਰੂ ਨੂੰ, ਸਤਿਗੁਰ ਜੀ ਸਾਡਾ ਬੇਦਾਵਾ ਤੁਹਾਡੇ ਚਰਨਾਂ ਦੇ ਵਿੱਚ, ਅਸੀਂ ਇਹ ਲੜਾਈ ਨਹੀਂ ਲੜ ਸਕਦੇ, ਅਸੀਂ ਇੱਥੋਂ ਜਾ ਰਹੇ ਹਾਂ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਮਾਫ ਕਰਨਾ, ਇਹ ਉਹਨਾਂ ਦੀ ਕਵਾਇਤ ਹੈ ਜਿਨ੍ਹਾਂ ਨੇ ਸਿਰਫ ਬਾਹਰੀ ਤੌਰ ਤੇ ਗੁਰੂ ਨਾਲ ਆਪਣੇ ਆਪ ਨੂੰ ਜੋੜਿਆ, ਜਿਨ੍ਹਾਂ ਅੰਦਰੋਂ ਜੋੜਿਆ। ਤਾਂ ਹੀ ਸਾਹਿਬ ਨੇ ਸ਼ਬਦ ਵਰਤਿਆ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ, ਜਿਨ ਵਡਿਆਈ ਤੇਰੇ ਨਾਮ ਕੀ। ਸਤਿਗੁਰ ਜਿਨ੍ਹਾਂ ਦੀ ਵਡਿਆਈ, ਜਿਨ੍ਹਾਂ ਤੇ ਤੇਰੀ ਬਖਸ਼ਿਸ਼ ਹੋ ਜਾਏ, ਜਿਹੜੇ ਤੇਰੀ ਰਹਿਮਤ ਕਰਮ ਨੂੰ ਮੰਨ ਲੈਣ ਆਪਣੇ ਜੀਵਨ ਵਿੱਚ, ਤੇ ਰਤੇ ਮਨ ਮਾਹੇ, ਉਹ ਮਨ ਕਰਕੇ ਤੁਹਾਡੇ ਚਰਨਾਂ ਨਾਲ ਜੁੜ ਜਾਂਦੇ ਨੇ। ਜਿਹੜੇ ਮਨ ਕਰਕੇ ਤੁਹਾਡੇ ਚਰਨਾਂ ਨਾਲ ਜੁੜ ਗਏ, ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੂੰ ਸਮਝ ਆ ਗਈ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਹੁਣ ਇਹ ਨਾ ਸੋਚਿਆ ਜੇ ਵੀ ਕਿਤੇ ਨਾਮ ਅੰਮ੍ਰਿਤ ਦੀ ਗੱਲ ਹੋ ਰਹੀ ਏ, ਇਹ ਤੇ ਬਹੁਤ ਚੰਗੀ ਗੱਲ ਕਹਿ ਦਿੱਤੀ ਗੁਰੂ ਅੰਗਦ ਦੇਵ ਸਾਹਿਬ ਜੀ ਨੇ, ਹੁਣ ਸਾਨੂੰ ਬਾਹਰੋਂ ਅੰਮ੍ਰਿਤ ਛਕਣ ਦੀ ਜ਼ਰੂਰਤ ਨਹੀਂ। ਸਾਡੇ ਵਿੱਚੋਂ ਬਹੁਤ ਐਸੇ ਖਿਆਲ ਪ੍ਰਗਟ ਹੁੰਦੇ ਨੇ, ਕਈ ਜਿਹੜੇ ਮੇਰੇ ਵਰਗੇ ਕਹਿੰਦੇ ਨੇ ਨਹੀਂ ਅੰਮ੍ਰਿਤ ਛਕਣਾ ਤੇ ਬੜਾ ਔਖਾ ਹੈ ਜੀ, ਕੌਣ ਮਰਿਆਦਾ ਨੂੰ ਨਿਭਾਏਗਾ। ਉਹ ਕਹਿੰਦੇ ਨੇ ਅਸੀਂ ਤੇ ਗੁਰੂ ਨਾਨਕ ਨੂੰ ਆਪਣਾ ਸਿੱਖ ਮੰਨਦੇ, ਅਸੀਂ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਆਪਣਾ ਸਿੱਖ ਮੰਨਦੇ ਹੀ ਨਹੀਂ। ਉਹਨਾਂ ਗੁਰੂਆਂ ਦੇ ਅੰਦਰ ਵੀ ਫਰਕ ਪਾਏ। ਮਾਫ ਕਰਨਾ, ਇਹ ਕੋਈ ਸੰਸਾਰ ਦੇ ਅੰਦਰ ਐਸੀ ਗੱਲ ਨਹੀਂ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਪਰ ਹਕੀਕਤ ਹੈ। ਬੜੇ ਲੋਕ ਐਸੇ ਨੇ ਜਿਹੜੇ ਬਾਬੇ ਨਾਨਕ ਨੂੰ ਤੇ ਸਿੱਖ ਮੰਨਦੇ ਨੇ, ਆਪ ਗੁਰੂ ਮੰਨਦੇ ਨੇ, ਆਪਣਾ ਆਪਣਾ ਸਿੱਖ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਗੁਰੂ ਦੇ ਸਿੱਖ ਹਾਂ, ਪਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਗੁਰੂ ਮੰਨਣ ਤੋਂ ਇਨਕਾਰੀ ਨੇ। ਕਿਉਂ? ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਅੰਮ੍ਰਿਤ ਦੀ ਗੱਲ ਕਰਦੇ ਨੇ, ਇੱਕ ਮਰਿਆਦਾ ਵਿੱਚ ਜੀਵਨ ਜਿਉਣ ਦੀ ਗੱਲ ਕਰਦੇ ਨੇ। ਮਾਫ ਕਰਨਾ, ਇਹ ਮਰਿਆਦਾ ਅਤ ਜ਼ਰੂਰੀ ਹੈ ਜੀਵਨ ਦੇ ਵਿੱਚ। ਵੈਸੇ ਵੀ ਜੀਵਨ ਦੇ ਅੰਦਰ ਜੇ ਮਰਿਆਦਾ ਨਾ ਹੋਵੇ, ਬੇਮਰਿਆਦਾਈ ਜੀਵਨ ਕਦੀ ਵੀ ਮਨੁੱਖ ਨੂੰ ਸੁੱਖ ਨਹੀਂ ਦੇ ਸਕਦਾ। ਸੁੱਖ ਉਦਣ ਹੀ ਆਉਂਦੇ ਨੇ ਜਿੱਦਣ ਜੀਵਨ ਮਰਿਆਦਾ ਦੇ ਵਿੱਚ ਢਲ ਜਾਏ। ਖੈਰ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੇ ਜਾਮੇ ਵਿੱਚ ਇਹ ਬਚਨ ਕਹੇ। ਸਾਹਿਬ ਕਹਿੰਦੇ ਨੇ, ਜਿਆਣਾ ਏ, ਆਹ ਤੁਹਾਡੇ ਲਈ ਚੈਪਟਰ ਤਿਆਰ ਏ, ਇਹਨੂੰ ਮੰਨ ਲੋਗੇ? ਤੇ ਸਾਹਿਬ ਕਹਿੰਦੇ ਨੇ, ਜੀ ਸਦਕੇ ਆਓ, ਜੇ ਨਹੀਂ ਮੰਨ ਸਕਦੇ ਤੇ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਮੇਰਾ ਤੇ ਤੁਹਾਡਾ ਕੋਈ ਸੰਸਾਰਿਕ ਸੰਬੰਧ ਨਹੀਂ। ਬਾਬੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਚਨ, ਇਹਨਾਂ ਬਚਨਾਂ ਨੂੰ ਪੁਗਾਨ ਵਿੱਚ 239 ਸਾਲ ਲੱਗੇ ਨੇ ਸਾਧ ਸੰਗਤ, ਕਿਉਂਕਿ ਮੇਰੇ ਸਤਿਗੁਰ ਨੇ ਵੇਖਿਆ ਇੱਕ ਪੂਰਨ ਮਨੁੱਖ ਦੀ ਘਾੜਤ ਘੜੀ ਹੈ ਸਤਿਗੁਰ ਨੇ। ਇਹ ਕਾਰਜ ਕੁਝ ਦਿਨਾਂ ਦੇ ਵਿੱਚ ਵੀ ਮੁਕੰਮਲ ਹੋ ਸਕਦਾ ਸੀ। ਜੇ ਛੇਵੇਂ ਜਾਮੇ ਵਿੱਚ ਮੇਰੇ ਸਤਿਗੁਰ ਜੀ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਦੇ ਨੇ, ਤੇ ਛੇਵੇਂ ਜਾਮੇ ਵਿੱਚ ਸਤਿਗੁਰ ਕਹਿ ਸਕਦੇ ਸਨ ਵੀ ਅੱਜ ਤੋਂ ਬਾਅਦ ਤੁਸੀਂ ਸਾਰੇ ਮੇਰੇ ਖਾਲਸੇ ਹੋ। ਇਹ ਮਰਿਆਦਾ ਉਦੋਂ ਵੀ ਆਰੰਭ ਕੀਤੀ ਜਾ ਸਕਦੀ ਸੀ, ਪਰ ਨਹੀਂ, ਇੱਕ ਪੂਰਨ ਮਨੁੱਖ ਦੀ ਘਾੜਤ ਘੜਦਿਆਂ ਘੜਦਿਆਂ ਸਾਹਿਬ ਨੇ ਅੱਜ ਜਿੱਦਣ 1699 ਦੀ ਵਿਸਾਖੀ ਨੂੰ ਦਾਤਾਰ ਪਿਤਾ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ ਤੇ ਭਰੀ ਸਭਾ ਵਿੱਚ ਸਾਹਿਬ ਨੇ ਆਖਿਆ ਸੀ, ਗੁਰੂ ਕੇ ਸਿੱਖੋ, ਮੈਨੂੰ ਤੁਹਾਡੇ ਕੋਲੋਂ ਇੱਕ ਸੀਸ ਚਾਹੀਦਾ ਹੈ। ਇੰਨਾ ਕਹਿਣ ਦੀ ਦੇਰ ਸੀ, ਅਜੇ ਮੇਰੇ ਸਤਿਗੁਰ ਦੀ ਜ਼ੁਬਾਨ ਦੇ ਵਿੱਚੋਂ ਇਹ ਸ਼ਬਦ ਨਿਕਲੇ ਨੇ ਤੇ ਸਭ ਤੋਂ ਪਹਿਲਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਭਾਈ ਦਇਆ ਰਾਮ ਜੀ ਖੜੇ ਹੋਏ ਨੇ, ਲਾਹੌਰ ਦੇ ਰਹਿਣ ਵਾਲੇ। ਵੈਸੇ ਇਹ ਜਿਹੜੇ ਸ਼ਬਦ ਨੇ ਨਾ ਪੰਜ ਪਿਆਰਿਆਂ ਦੇ, ਕਿਉਂਕਿ ਪਿਆਰੇ ਹੋਣ ਦਾ ਮਾਣ ਉਹਨੂੰ ਮਿਲਦਾ ਜਿਹੜਾ ਗੁਰੂ ਦੀ ਪਹਿਲੀ ਆਵਾਜ਼ ਸੁਣ ਕੇ ਖੜਾ ਹੋ ਜਾਏ। ਇਹ ਜਿੰਨੋਂ ਅਸੀਂ ਪੰਜਾਂ ਪਿਆਰਿਆਂ ਦੇ ਨਾਮ ਪੜ੍ਹਦੇ ਆ ਨਾ, ਬੜੇ ਪਿਆਰੇ ਨਾਮ ਨੇ ਪੰਜਾਂ ਦੇ ਨਾਮ। ਔਰ ਮੈਨੂੰ ਕਈ ਵਾਰੀ ਇੰਜ ਪ੍ਰਤੀਤ ਹੁੰਦਾ, ਮੈਂ ਸਿਰਫ ਆਪਣੀ ਗੱਲ ਕਰ ਰਿਹਾ, ਵੀ ਗੁਰੂ ਪਾਤਸ਼ਾਹ ਜੀ ਨੇ ਇੱਕ ਐਸਾ ਕੌਤਕ ਵਰਤਾਇਆ ਹੈ ਵੀ ਜਦੋਂ ਤੁਸੀਂ ਪੰਜਾਂ ਨੂੰ ਕ੍ਰਮਵਾਰ ਜੋੜਦੇ ਹੋ, ਧਿਆਨ ਦੇਣਾ, ਦਇਆ ਸਭ ਤੋਂ ਪਹਿਲਾਂ ਮਨੁੱਖੀ ਕਰਮ ਹੈ ਦਇਆ। ਦਇਆ ਤੋਂ ਬਿਨਾ ਬੰਦਾ ਕਦੀ ਧਰਮੀ ਨਹੀਂ ਹੋ ਸਕਦਾ। ਸਤਿਗੁਰ ਦੀ ਬਾਣੀ ਤੁਸੀਂ ਪੜ੍ਹ ਕੇ ਆਏ ਹੋ, ਜਪਜੀ ਸਾਹਿਬ ਦੀ ਬਾਣੀ, ਪਾਤਸ਼ਾਹ ਜੀ ਕਹਿੰਦੇ ਨੇ ਧੌਲ ਧਰਮ ਦਇਆ ਕਾ। ਸਾਹਿਬ ਕਹਿੰਦੇ ਨੇ ਜਿਹੜਾ ਧੌਲ ਹੈ ਨਾ, ਉਹ ਧਰਮ ਰੂਪੀ ਧੌਲ ਜਿਹੜਾ ਹੈ ਉਹ ਦਇਆ ਦਾ ਪੁੱਤਰ ਹੈ। ਇਹਦਾ ਮਤਲਬ ਹੈ ਦਇਆ ਤੋਂ ਬਿਨਾ ਧਰਮ ਦੀ ਪੈਦਾਇਸ਼ ਨਹੀਂ। ਇੰਜ ਸਮਝ ਲਓ ਵੀ ਦਇਆ ਪਿਓ ਹੈ ਤੇ ਧਰਮ ਪੁੱਤਰ ਹੈ। ਪਿਓ ਹੋਏਗਾ ਤੇ ਪੁੱਤਰ ਦਾ ਜਨਮ ਹੋਏਗਾ ਨਾ। ਹੁਣ ਸਾਹਿਬ ਜੀ ਕਹਿੰਦੇ ਨੇ ਜੇ ਅੰਦਰ ਦਇਆ ਹੈ ਤੇ ਧਰਮ ਆਏਗਾ। ਹੁਣ ਇਹਨਾਂ ਪੰਜਾਂ ਨੂੰ ਜੋੜੋ ਤੁਸੀਂ ਤਰਤੀਬਵਾਰ, ਦਇਆ, ਦਇਆ ਤੋਂ ਬਾਅਦ ਧਰਮ। ਔਰ ਧਰਮੀ ਬੰਦਾ ਧਰਮ ਵਿੱਚ ਉਦੋਂ ਅਡਿੱਗ ਰਹਿ ਸਕਦਾ ਜੇ ਉਹਦੇ ਕੋਲੋਂ ਹਿੰਮਤ ਹੋਏਗੀ। ਤੇ ਧਿਆਨ ਦੇਣਾ, ਹਿੰਮਤ ਉਹਦੇ ਅੰਦਰ ਹੈ ਜਿਹਦੇ ਕੋਲੋਂ ਦ੍ਰਿੜਤਾ ਹੋਵੇ, ਮੋਹਕਮ ਹੋਵੇ, ਤੇ ਜਿਹਦੇ ਕੋਲੋਂ ਆਹ ਚਾਰੇ ਚੀਜ਼ਾਂ ਨੇ, ਮੇਰੇ ਸਤਿਗੁਰ ਕਹਿੰਦੇ ਨੇ ਉਹਨੂੰ ਸਾਹਿਬੀਆਂ ਤੋਂ ਕੋਈ ਨਹੀਂ ਰੋਕ ਸਕਦਾ ਦੁਨੀਆ ਦੇ ਅੰਦਰ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਦੋਂ ਪਹਿਲੀ ਆਵਾਜ਼ ਦਿੱਤੀ ਭਾਈ ਦਇਆ ਰਾਮ ਜੀ ਖੜੇ ਹੋਏ। ਸਾਹਿਬ ਨੇ ਪੁੱਛਿਆ ਨਾਮ? ਕਹਿੰਦਾ ਸਤਿਗੁਰ ਜੀ ਦਇਆ ਰਾਮ।
ਪਾਤਸ਼ਾਹ ਕਹਿਣ ਲੱਗੇ, ਕਿੱਥੋਂ ਆਏ ਹੋ? ਕਹਿਣ ਲੱਗਾ, ਸਤਿਗੁਰ ਜੀ, ਲਾਹੌਰ ਦੀ ਧਰਤੀ ਤੋਂ ਆਇਆ। ਸਾਹਿਬ ਕਹਿਣ ਲੱਗੇ, ਵਾਹ ਜੀ ਵਾਹ, ਲਾਹੌਰ ਦੀ ਧਰਤੀ ਤੋਂ ਵੀ ਦਇਆ ਪੈਦਾ ਹੋ ਗਈ ਹੈ। ਧਿਆਨ ਦੇਣਾ, ਇਹ ਉਹੀ ਲਾਹੌਰ ਦੀ ਧਰਤੀ ਸੀ ਜਿੱਥੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਗਲਾਂ ਦੇ ਵਿੱਚ ਮਾਵਾਂ ਦੇ ਹਾਰ ਪਾਏ ਗਏ ਸਨ। ਇਹ ਉਹੀ ਲਾਹੌਰ ਦੀ ਧਰਤੀ ਸੀ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਉਹੀ ਲਾਹੌਰ ਦੀ ਧਰਤੀ ਸੀ ਜਿੱਥੇ ਮੇਰੇ ਸਤਿਗੁਰੂ ਗੁਰੂ ਨਾਨਕ ਬਾਬੇ ਨੇ ਪਹਿਲੇ ਜਾਮੇ ਵਿੱਚ ਆਖਿਆ ਸੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਅੱਜ ਉਸ ਲਾਹੌਰ ਦੀ ਧਰਤੀ ਤੋਂ ਦਇਆ ਆਈ। ਮੇਰੇ ਸਾਹਿਬ ਨੇ ਦੂਜੀ ਆਵਾਜ਼ ਦਿੱਤੀ, ਧਰਮ ਆਇਆ। ਤੀਜੀ ਆਵਾਜ਼ ਦਿੱਤੀ ਸਾਹਿਬ ਨੇ, ਪਾਤਸ਼ਾਹ ਜੀ ਦੀ ਆਵਾਜ਼ ਨੂੰ ਸੁਣ ਕੇ ਭਾਈ ਹਿੰਮਤ ਸਿੰਘ ਜੀ ਖੜੇ ਹੋਏ। ਸਤਿਗੁਰ ਦੀ ਆਵਾਜ਼ ਸੁਣ ਕੇ ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਖੜੇ ਹੋਏ। ਮੇਰੇ ਸਤਿਗੁਰ ਨੇ ਕਿਰਪਾ ਕੀਤੀ। ਧਿਆਨ ਦੇਣਾ, ਇਹ ਇਤਿਹਾਸ ਦੇ ਬਚਨ ਨੇ। ਜਦੋਂ ਪਹਿਲਾ ਸੀਸ ਮੰਗਿਆ ਸੀ, ਸਤਿਗੁਰ ਜੀ ਭਾਈ ਦਇਆ ਰਾਮ ਨੂੰ ਲੈ ਕੇ ਤੰਬੂ ਵਿੱਚ ਗਏ। ਤੰਬੂ ਤੋਂ ਬਾਹਰ ਨਿਕਲੇ, ਸਤਿਗੁਰਾਂ ਦੇ ਹੱਥ ਵਿੱਚ ਨੰਗੀ ਸ਼ਮਸ਼ੀਰ, ਪਰ ਹੁਣ ਉਹ ਨੰਗੀ ਸ਼ਮਸ਼ੀਰ ਸਿਰਫ ਨੰਗੀ ਨਹੀਂ ਸੀ, ਉਸ ਨੰਗੀ ਸ਼ਮਸ਼ੀਰ ਨੂੰ ਖੂਨ ਵੀ ਲੱਗਾ ਹੋਇਆ ਸੀ। ਇਹ ਇਤਿਹਾਸ ਦੇ ਹਰ ਇੱਕ ਇਤਿਹਾਸਕਾਰ ਦੇ ਬਚਨ ਨੇ। ਹਾਂ, ਸਾਡੇ ਵਿੱਚੋਂ ਬਹੁਤੇ ਮੰਨਣ ਨੂੰ ਇਨਕਾਰੀ ਨੇ। ਕੁਝ ਕਹਿੰਦੇ ਨੇ ਵੀ ਸਤਿਗੁਰ ਨੇ ਬੱਕਰੇ ਵੱਢੇ ਤੰਬੂ ਦੇ ਅੰਦਰ, ਕੁਝ ਕਹਿੰਦੇ ਸਤਿਗੁਰਾਂ ਨੇ ਪੰਜਾਂ ਨੂੰ ਲਿਜਾ ਕੇ ਅੰਦਰ ਉਹਨਾਂ ਦੇ ਸ਼ੀਸ਼ ਵੱਢੇ। ਧਿਆਨ ਦੇਣਾ, ਵੱਖ-ਵੱਖ ਰਾਵਾਂ ਨੇ, ਪਰ ਮਾਨ ਸਿੰਘ ਝੌਰ ਜੀ ਬੜੀ ਪਿਆਰੀ ਗੱਲ ਕਹਿੰਦੇ ਹੁੰਦੇ ਸਨ, ਆਪ ਵਿੱਚੋਂ ਜਿਨ੍ਹਾਂ ਨੇ ਕਦੀ ਉਹਨਾਂ ਨੂੰ ਸੁਣਿਆ ਹੋਵੇ, ਸਿੱਖ ਪੰਥ ਦੇ ਸਿਰਮੌਰ ਵਿਦਵਾਨ ਹੋਏ ਨੇ, ਉਹਨਾਂ ਵਰਗਾ ਵਿਦਵਾਨ ਅੱਜ ਤੱਕ ਸਿੱਖ ਪੰਥ ਦੇ ਅੰਦਰ ਇਸ ਸਮੇਂ ਦੇ ਅੰਦਰ, ਜੇ 20ਵੀਂ ਸਦੀ ਦੀ ਗੱਲ ਕਰੀਏ ਤੇ 20ਵੀਂ ਸਦੀ ਦੇ ਅੰਦਰ ਕੋਈ ਨਹੀਂ ਹੋਇਆ। ਉਹ ਇੱਕ ਗੱਲ ਕਹਿੰਦੇ ਸਨ, ਕਹਿਣ ਲੱਗੇ, ਸਿੱਖੋ, ਮੈਨੂੰ ਤਰਸ ਆਉਂਦਾ ਉਹਨਾਂ ਲੋਕਾਂ ਤੇ ਜਿਹੜੇ ਇਹ ਕਹਿੰਦੇ ਨੇ ਵੀ ਗੁਰੂ ਨੇ ਤੰਬੂ ਦੇ ਵਿੱਚ ਬੱਕਰੇ ਵੱਢੇ। ਕਹਿਣ ਲੱਗੇ, ਉਹ ਸਿੱਖੋ, ਕੈਸਾ ਗੁਰੂ ਤੁਹਾਡਾ ਜਿਹਨੇ ਖਾਲਸੇ ਪੰਥ ਦੀ ਸਿਰਜਣਾ ਕਰਨੀ ਹੋਵੇ ਤੇ ਉਹ ਤੰਬੂ ਵਿੱਚ ਖੜਾ ਹੋ ਕੇ, ਬਾਹਰ ਭਰੇ ਦਰਬਾਰ ਵਿੱਚ ਖੜਾ ਹੋ ਕੇ ਆਖੇ, ਮੈਨੂੰ ਇੱਕ ਸੀਸ ਚਾਹੀਦਾ ਹੈ, ਮੰਗੇ ਸੀਸ ਤੇ ਵੱਢ ਦੇ ਬੱਕਰੇ। ਕਹਿਣ ਲੱਗੇ, ਕਿਵੇਂ ਹੋ ਸਕਦਾ? ਗੁਰੂ ਕੇ ਸਿੱਖੋ, ਖਾਲਸੇ ਦੀ ਸਿਰਜਣਾ ਕਰਨੀ ਏ, ਗੁਰੂ ਝੂਠ ਦੀ ਬੁਨਿਆਦ ਤੇ ਨਹੀਂ ਕਰੇਗਾ, ਸੱਚ ਦੀ ਬੁਨਿਆਦ ਤੇ ਕਰੇਗਾ। ਉਹ ਕਹਿਣ ਲੱਗੇ, ਗੱਲ ਹਕੀਕਤ ਹੈ। ਦੂਜੀ ਗੱਲ, ਉਹ ਕਹਿੰਦੇ ਨੇ ਘਰ ਦੇ ਵਿੱਚ ਉਹਨਾਂ ਨੇ ਬੜੀ ਪਿਆਰੀ ਇੱਕ ਐਗਜ਼ਾਮਪਲ ਦਿੱਤੀ। ਕਹਿਣ ਲੱਗੇ, ਹਾਲਾਂਕਿ ਉਹ ਜਦੋਂ ਬੋਲਦੇ ਸਨ ਤੇ ਉਹਨਾਂ ਦਾ ਬੋਲਣ ਦਾ ਅੰਦਾਜ਼ ਐਸਾ ਸੀ ਵੀ ਉਹ ਬੜੇ ਵਿਅੰਗ ਵਿੱਚ ਗੱਲ ਕਰਦੇ ਹੁੰਦੇ ਸਨ। ਉਹ ਕਹਿੰਦੇ, ਪੰਜ ਬੱਕਰੇ ਜੇ ਅੰਦਰ ਰੱਖੇ ਹੁੰਦੇ ਤੇ ਕਮਾਲ ਦੀ ਗੱਲ ਹੈ, ਇੰਨੀ ਵੱਡੀ ਸਭਾ ਦੇ ਵਿੱਚ ਇੱਕ ਵੀ ਨਹੀਂ ਬੋਲਿਆ, ਇੱਕ ਵੀ ਨਹੀਂ ਮਿਮਿਆਇਆ, ਇੱਕ ਨੇ ਵੀ ਆਵਾਜ਼ ਨਹੀਂ ਮਾਰੀ ਵੀ ਕਿਸੇ ਨੂੰ ਪਤਾ ਲੱਗੇ ਵੀ ਅੰਦਰ ਕੀ ਏ। ਪਰ ਸੱਚ ਏ, ਸਾਨੂੰ ਸਭ ਤੋਂ ਵੱਡੀ ਗਵਾਹੀ ਉਸ ਸਮੇਂ ਦੇ ਅੰਦਰ ਮਿਲਦੀ ਜਿਹੜਾ ਔਰੰਗਜ਼ੇਬ ਦਾ ਸੂਹੀਆ ਉਸ ਦਰਬਾਰ ਦੇ ਵਿੱਚ ਹਾਜ਼ਰ ਸੀ। ਉਹ ਕਹਿੰਦਾ, ਮੈਂ ਆਪਣੀਆਂ ਅੱਖਾਂ ਨਾਲ ਸਭ ਕੁਝ ਵੇਖਿਆ ਹੈ।
ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਇੱਕ ਇੱਕ ਕਰਕੇ ਪੰਜ ਸਿੱਖ ਖੜੇ ਹੋਏ। ਸਤਿਗੁਰ ਅੰਦਰ ਲੈ ਕੇ ਜਾਂਦੇ ਸਨ, ਖੂਨ ਦੀ ਭਿੱਜੀ ਤਲਵਾਰ ਬਾਹਰ ਲੈ ਕੇ ਆਉਂਦੇ ਸਨ। ਪੰਜਾਂ ਨੂੰ ਸਤਿਗੁਰ ਨੇ ਸੋਹਣੇ ਬਸਤਰ ਸਜਾ ਕੇ ਤੇ ਭਰੇ ਦਰਬਾਰ ਵਿੱਚ ਬਾਹਰ ਖੜਾ ਕੀਤਾ। ਉਸ ਦਿਨ ਉਹ ਕਹਿੰਦਾ 20,000 ਲੋਕਾਂ ਨੇ ਅੰਮ੍ਰਿਤ ਛਕਿਆ ਤੇ ਕਹਿੰਦਾ ਜਦੋਂ ਸ਼ਾਮ ਢਲੀ ਨਾ, ਮੇਰੇ ਕੋਲੋਂ ਵੀ ਰਿਹਾ ਨਹੀਂ ਗਿਆ। ਉਹ ਕਹਿੰਦਾ ਉਹਨਾਂ 20,000 ਦੇ ਅੰਦਰ ਮੈਂ ਵੀ ਸ਼ਾਮਲ ਹੋ ਕੇ ਅੱਗੇ ਅੰਮ੍ਰਿਤ ਛਕਿਆ। ਧਿਆਨ ਦੇਣਾ, ਇਹ ਉਹ ਬੰਦਾ ਬੋਲ ਰਿਹਾ ਹੈ ਜਿਹੜਾ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਭੇਜਿਆ ਸੂਹੀਆ ਸੀ, ਜਿਹੜਾ ਰਿਪੋਰਟ ਹਰ ਦਿਨ ਦੀ ਸਤਿਗੁਰ ਦੇ ਦਰਬਾਰ ਦੇ ਵਿੱਚੋਂ ਔਰੰਗਜ਼ੇਬ ਨੂੰ ਦਿੱਲੀ ਭੇਜਦਾ ਸੀ। ਉਹ ਕਹਿੰਦਾ ਸ਼ਾਮ ਹੋਣ ਤੱਕ ਮੇਰੇ ਕੋਲੋਂ ਵੀ ਰਿਹਾ ਨਹੀਂ ਗਿਆ। ਸ਼ਾਮ ਨੂੰ ਮੈਂ ਵੀ ਗੁਰੂ ਦੇ ਚਰਨਾਂ ਵਿੱਚ ਆਪਣਾ ਆਪਾ ਰੱਖ ਕੇ ਆਖਿਆ ਵੀ ਅੰਮ੍ਰਿਤ ਮੈਨੂੰ ਵੀ ਛਕਾਓ। ਧਿਆਨ ਦੇਣਾ, ਉਸ ਗੁਰੂ ਦੇ ਚਰਨਾਂ ਵਿੱਚ ਤੁਸੀਂ ਜੁੜੇ ਹੋ, ਇਹ ਬੜੀਆਂ ਬਖਸ਼ਿਸ਼ਾਂ ਨੇ ਮੇਰੇ ਸਤਿਗੁਰ ਦੀਆਂ। ਸਤਿਗੁਰ ਨੇ ਦਇਆ, ਧਰਮ, ਹਿੰਮਤ, ਦ੍ਰਿੜਤਾ, ਮੋਹਕਮ ਤੇ ਸਾਹਿਬੀਆਂ ਬਖਸ਼ੀਆਂ ਨੇ ਖਾਲਸੇ ਨੂੰ। ਤੇ ਜਿਹੜੇ ਅੱਗੇ ਖੜੇ ਹੋ ਕੇ ਆਏ, ਸਾਹਿਬ ਨੇ ਆਖਿਆ ਮੇਰੇ ਪੰਜ ਪਿਆਰੇ ਨੇ। ਗੁਰਦੇਵ ਪਿਤਾ ਜੀ ਨੇ ਉਹਨਾਂ ਨੂੰ ਪਿਆਰਿਆਂ ਦਾ ਖਿਤਾਬ ਦਿੱਤਾ ਹੈ। ਪਿਆਰਿਆਂ ਦਾ ਮਤਲਬ ਹੁੰਦਾ ਹੈ ਜਿਨ੍ਹਾਂ ਨੂੰ ਸਤਿਗੁਰ ਨੇ ਸਭ ਤੋਂ ਜ਼ਿਆਦਾ ਪਿਆਰ ਕੀਤਾ ਹੈ। ਤੇ ਮਾਫ ਕਰਨਾ, ਇਹ ਉਹ ਪਿਆਰੇ ਸਨ ਜਿਹੜੇ ਸਤਿਗੁਰ ਪਾਤਸ਼ਾਹ ਧੰਨ ਗੁਰੂ ਕਲਗੀਧਰ ਸਾਹਿਬ ਜੀ ਦੇ ਨਾਲ ਹਰ ਕਦਮ ਕਦਮ ਸਾਹਿਬਾਂ ਦੇ ਨਾਲ ਚੱਲ ਕੇ ਗਏ ਨੇ। ਤੇ ਜਿੱਦਣ ਸਤਿਗੁਰਾਂ ਨੇ ਆਪਣਾ ਆਪਾ ਨਾਂਦੇੜ ਦੀ ਧਰਤੀ ਤੇ ਤਿਆਗਿਆ, ਇਹ ਉੱਥੇ ਵੀ ਮੇਰੇ ਸਤਿਗੁਰਾਂ ਦੇ ਚਰਨਾਂ ਦੇ ਅੰਦਰ ਹਾਜ਼ਰ ਸਨ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹ ਸਾਰੀ ਕਲਾ ਨੂੰ ਮੇਰੇ ਸਾਹਿਬ ਨੇ ਅੰਮ੍ਰਿਤ ਦੇ ਰੂਪ ਵਿੱਚ ਸੰਸਾਰ ਦੇ ਸਾਹਮਣੇ ਵਰਤਾਇਆ ਹੈ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅੰਮ੍ਰਿਤ ਦਾ ਮਤਲਬ ਹੁੰਦਾ ਹੈ ਉਹ ਦਾਤ, ਉਹ ਚੀਜ਼ ਜਿਹਨੂੰ ਪੀਣ ਦੇ ਨਾਲ, ਖਾਣ ਦੇ ਨਾਲ ਮ੍ਰਿਤ ਭਾਵ ਮੌਤ ਨਹੀਂ ਹੁੰਦੀ। ਸਾਹਿਬ ਨੇ ਕਿਰਪਾ ਕੀਤੀ, ਖਾਲਸੇ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਏ। ਸਰੀਰਕ ਤੌਰ ਤੇ ਮਰਨਾ ਇਹ ਦੁਨੀਆ ਦਾ ਸੱਚ ਹੈ, ਪਰ ਇਹ ਅੰਮ੍ਰਿਤ ਪੀਣ ਤੋਂ ਬਾਅਦ ਖਾਲਸਾ ਜਿਹੜਾ ਹੈ ਉਹਨੂੰ ਸਤਿਗੁਰ ਨੇ ਇੱਕ ਮਰਿਆਦਾ ਦਿੱਤੀ। ਸਾਹਿਬ ਕਹਿੰਦੇ ਨੇ ਜਿਹੜਾ ਇਸ ਮਰਿਆਦਾ ਵਿੱਚ ਜੀਏਗਾ ਉਹ ਮੇਰਾ ਸਿੱਖ ਹੋਏਗਾ, ਜਿਹੜਾ ਮਰਿਆਦਾ ਤੋਂ ਬਾਹਰ ਹੋਏਗਾ, ਸਾਹਿਬ ਕਹਿਣ ਲੱਗੇ ਉਹ ਬੇਸ਼ੱਕ ਪੰਜ ਕਕਾਰ ਤਨ ਤੇ ਸਜਾ ਕੇ ਰੱਖੇ, ਪਰ ਸਾਹਿਬ ਕਹਿੰਦੇ ਨੇ ਉਹ ਮੇਰਾ ਸਿੱਖ ਨਹੀਂ ਹੋ ਸਕਦਾ। ਧਿਆਨ ਦੇਣਾ, ਗੁਰੂ ਨੂੰ ਸਿੱਖ ਨਾਲੋਂ ਰਹਿਤ ਪਿਆਰੀ ਏ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤੇ ਇੱਥੇ ਇੱਕ ਅੱਧਾ ਬੰਦਾ ਟੁੱਟ ਕੇ ਦੂਜੇ ਧਰਮ ਵਿੱਚ ਚਲਾ ਜਾਵੇ, ਸਾਡੀਆਂ ਭੁੱਬਾਂ ਨਿਕਲ ਜਾਂਦੀਆਂ ਨੇ। ਦੇਖੋ ਜੀ ਫਲਾਣਾ ਸਿੱਖ ਧਰਮ ਤਬਦੀਲ ਕਰ ਗਿਆ ਹੈ। ਸਾਹਿਬ ਕਹਿਣ ਲੱਗੇ ਜਿਹੜਾ ਧਰਮ ਤਬਦੀਲ ਕਰ ਗਿਆ ਉਹ ਸਿੱਖ ਹੋ ਹੀ ਨਹੀਂ ਸਕਦਾ। ਗੁਰੂ ਨੇ ਤੇ ਕਸਵੱਟੀ ਬੜੀ ਪਿਆਰੀ ਰੱਖੀ। ਸਾਹਿਬ ਕਹਿੰਦੇ ਨੇ ਮੈਨੂੰ ਸਿੱਖ ਪਿਆਰਾ ਨਹੀਂ, ਮੈਨੂੰ ਰਹਿਤ ਪਿਆਰੀ ਏ। ਧਿਆਨ ਦੇਣਾ, ਕਿਉਂ ਰਹਿਤ ਪਿਆਰੀ ਏ? ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਧਿਆਨ ਦੇਣਾ, ਜਿਹੜੀ ਅਕਾਲ ਪੁਰਖ ਦੀ ਫੌਜ ਹੈ, ਜਿਹਨੂੰ ਸਤਿਗੁਰ ਨੇ ਮੁਕਾਮ ਇੰਨਾ ਵੱਡਾ ਦਿੱਤਾ ਹੈ, ਕਿਵੇਂ ਹੋ ਸਕਦਾ ਸੀ ਜਿਹਨੂੰ ਸਤਿਗੁਰ ਨੇ ਇੰਨੀਆਂ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ ਹੋਣ, ਮੇਰੇ ਪਾਤਸ਼ਾਹ ਕਹਿਣ ਲੱਗੇ ਉਹ ਸਿਰਫ ਬਾਹਰੀ ਤੌਰ ਤੇ ਪੰਜ ਕਕਾਰ ਸਜਾ ਕੇ ਆਖੇ ਮੈਂ ਸਿੱਖ ਬਣ ਗਿਆ? ਨਹੀਂ। ਸਾਹਿਬ ਕਹਿੰਦੇ ਨੇ ਬਾਹਰੀ ਤੌਰ ਤੇ ਫੌਜ ਦੀ ਵਰਦੀ, ਫੌਜ ਦਾ ਬਾਹਰੀ ਸਰੂਪ ਜ਼ਰੂਰੀ ਏ, ਪਰ ਖਿਆਲ ਕਰਿਓ ਜੇ ਉਸ ਫੌਜ ਵਿੱਚ ਰਹਿਣ ਵਾਲੇ ਦੇ ਕੋਲੋਂ ਮਰਿਆਦਾ ਹੀ ਕੋਈ ਨਹੀਂ, ਨੇਮ ਹੀ ਕੋਈ ਨਹੀਂ, ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਅੱਜ ਵੀ ਸੰਸਾਰ ਦੇ ਵਿੱਚ ਢੱਠੇਗਾ ਤੇ ਕੱਲ ਨੂੰ ਵੀ ਸੰਸਾਰ ਦੇ ਵਿੱਚ ਡਿੱਗੇਗਾ। ਇਸ ਕਰਕੇ ਮੇਰੇ ਸਾਹਿਬ ਨੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਿਆ। ਖਾਲਸੇ ਪੰਥ ਨੂੰ ਅੱਜ ਦੇ ਦਿਨ ਅੰਮ੍ਰਿਤ ਦੀਆਂ ਦਾਤਾਂ ਦਿੱਤੀਆਂ, ਪੰਜ ਪਿਆਰੇ ਸਾਜੇ। ਤੇ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਗੁਰੂ ਕਿਰਪਾ ਕਰਨ, ਆਪ ਜਿੰਨੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਜੁੜੀਆਂ ਹੋ, ਜਿਨ੍ਹਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਖਾਲਸੇ ਸਜੇ ਨੇ, ਉਹ ਧੰਨਤਾ ਯੋਗ ਨੇ। ਜਿਨ੍ਹਾਂ ਗੁਰੂ ਕੋਲੋਂ ਅਜੇ ਇਹ ਦਾਤ ਹਾਸਲ ਨਹੀਂ ਕੀਤੀ, ਤਿਆਰ ਬਰ ਤਿਆਰ ਸਿੰਘ ਨਹੀਂ ਬਣੇ, ਸਾਧ ਸੰਗਤ ਸਮੇਂ ਦੀ ਉਡੀਕ ਨਾ ਕਰੋ। ਇਹ ਨਾ ਸੋਚੋ ਵੀ ਬਜ਼ੁਰਗੀ ਵਿੱਚ ਜਾਵਾਂਗੇ ਤੇ ਫਿਰ ਵੇਖਾਂਗੇ, ਨਹੀਂ। ਕੱਲ ਸਮਾਂ ਕਾਲ ਦਾ ਹੁੰਦਾ ਹੈ, ਕੱਲ ਦਾ ਕਿਸੇ ਨੂੰ ਨਹੀਂ ਭਰੋਸਾ, ਕੱਲ ਆਣਾ ਹੈ ਕਿ ਨਹੀਂ ਆਣਾ। ਹਾਂ, ਆਪਣੇ ਆਪ ਨੂੰ ਇੱਕ ਮਰਿਆਦਾ ਵਿੱਚ ਬੰਨਣ ਦਾ ਯਤਨ ਕਰੀਏ। ਪੂਰਨ ਸਿਰਫ ਮੇਰਾ ਸਤਿਗੁਰੂ ਹੈ, ਪਰ ਅਸੀਂ ਅਰਦਾਸ ਕਰਕੇ ਯਤਨ ਤੇ ਕਰ ਸਕਦੇ ਹਾਂ ਨਾ ਸਾਰੇ। ਜਿਹੜਾ ਯਤਨ ਕਰਦਾ ਹੈ ਉਹੀ ਇੱਕ ਦਿਨ ਗੁਰੂ ਦੀ ਖੁਸ਼ੀ ਦਾ ਪਾਤਰ ਬਣਦਾ ਹੈ। ਸਾਹਿਬ ਕਿਰਪਾ ਕਰਨ, ਆਪ ਸਾਰੀਆਂ ਸੰਗਤਾਂ ਨੂੰ khalsa sajna diwas ਦੀਆਂ ਬਹੁਤ ਬਹੁਤ ਵਧਾਈਆਂ ਜੀ। ਇਤਨੀ ਸੇਵਾ ਪ੍ਰਵਾਨ ਕਰਨੀ। ਆਓ ਅਗਲੇ ਸਮੇਂ ਲਈ ਸਤਿਗੁਰਾਂ ਦੀ ਪਾਵਨ।